ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਇਸ ਵੇਲੇ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਮਾਰ ਮਾਰੀ ਆ। ਸਾਰੇ ਜ਼ਿਲ੍ਹਿਆਂ ਦੇ ਵਿੱਚ, ਖਾਸ ਕਰਕੇ 13-14 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਪਾਣੀ ਨੇ ਮਾਰ ਕੀਤੀ ਆ। ਕਈ ਇਲਾਕਿਆਂ ਦੇ ਵਿੱਚ ਦਰਿਆਵਾਂ ਦੇ ਨਾਲ ਨਾਲ ਲੱਗਦੇ ਲੱਗਦੇ ਪਿੰਡਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ ਵਾ। ਤੇ ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਆਪਾਂ ਜੋ ਵੀ ਕਿਸਾਨ ਭਰਾਵਾਂ ਵਾਸਤੇ ਸੇਵਾ ਕਰ ਸਕਦੇ ਹਾਂ, ਆਪਾਂ ਕਿਸਾਨ ਭਰਾਵਾਂ ਵਾਸਤੇ ਹਾਜ਼ਰ ਹਾਂ। ਜਿੰਨੀ ਵੀ ਜਿਵੇਂ ਕਿਸਾਨ ਭਰਾਵੋ, ਕਿਸੇ ਜ਼ਿਮੀਂਦਾਰ ਦਾ ਜਿਵੇਂ ਹੁਣ ਕਿਤੇ ਪਾਣੀ ਜਿਹੜਾ ਵਾ ਨਿਕਲਦਾ ਜਾਂਦਾ ਵਾ, ਜਿੱਥੇ ਪਾਣੀ ਖੜ੍ਹਾ ਵਾ ਉੱਥੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਵਾ ਉਹ ਆਉਣੀਆਂ ਫਸਲਾਂ ਨੂੰ। ਜਿਹੜੀਆਂ ਫਸਲਾਂ ਦਾ ਬਚਾਅ ਹੋ ਸਕਦਾ ਵਾ ਨਾ, ਉਹ ਆਪਣੇ ਹੱਥ 'ਚ ਆਪਾਂ ਕਰ ਸਕਦੇ ਹਾਂ। ਜਿਵੇਂ ਹੀ ਪਾਣੀ ਉਤਰਦਾ ਵਾ, ਕੋਈ ਫਸਲਾਂ ਨੂੰ ਕਿਸੇ ਵੀ ਕੀੜੇਮਾਰ ਦਵਾਈ ਦੀ ਲੋੜ ਪੈਂਦੀ ਆ, ਚਾਹੇ ਕੋਈ ਫੰਗੀਸਾਈਡ ਹੋ ਜਾਂਦੀ ਆ, ਚਾਹੇ ਕੋਈ ਤੇਲ ਵਗੈਰਾ ਉਹਨੂੰ ਪੈਂਦਾ ਵਾ, ਚਾਹੇ ਕੋਈ ਸੁੰਡੀ ਦੀ ਮਸਲਾ ਵਾ, ਸਾਰੀਆਂ ਦਵਾਈਆਂ ਦੇ ਉੱਤੇ ਕਿਸਾਨ ਭਰਾਵੋ ਆਪਾਂ ਤੁਹਾਨੂੰ ਨੋ ਲਾਸ ਤੇ ਨੋ ਪ੍ਰੋਫਿਟ ਦੇ ਉੱਤੇ ਤੁਹਾਨੂੰ ਆਪਾਂ ਦਵਾਈਆਂ ਉਪਲਬਧ ਕਰਾਵਾਂਗੇ। ਮੇਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਜਿਹੜੀ ਆ ਉਹ ਸ਼ੇਅਰ ਕਰ ਦਿਓ। ਹਰੇਕ ਜ਼ਿਮੀਂਦਾਰ ਭਰਾ ਦੇ ਕੋਲ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਜਿਸ ਕਿਸੇ ਭਰਾ ਦਾ ਨੁਕਸਾਨ ਹੋਣ ਤੋਂ ਬਚ ਸਕਦਾ ਵਾ, ਉਹ ਆਪਣੇ ਨਾਲ ਕਨੈਕਟ ਕਰ ਲਵੇ। ਆਪਾਂ ਉਹ ਟੈਲੀਫੋਨ ਨੰਬਰ ਵੀ ਆਪਾਂ ਆਪਣਾ ਦੇ ਦਿਆਂਗੇ ਵਿੱਚ। Dhillon Trading Company TarnTaran, near Ranjit Farm House, Jhabal road ਤੇ ਆਪਣੀ ਦੁਕਾਨ ਆ। ਜੋ ਵੀ ਆਪਾਂ ਕਿਸਾਨ ਭਰਾਵਾਂ ਦੀ ਸੇਵਾ ਕਰ ਸਕਦੇ ਹਾਂ, ਆਪਾਂ ਨੋ ਪ੍ਰੋਫਿਟ ਤੇ ਨੋ ਲਾਸ ਤੇ ਦਵਾਈਆਂ ਆਪਾਂ ਦਿਆਂਗੇ ਭਰਾਵਾਂ ਨੂੰ। ਤੇ ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਹਰੇਕ ਜ਼ਿਮੀਂਦਾਰ ਭਰਾ ਦਾ ਨੁਕਸਾਨ ਜਿਹੜਾ ਹੋਇਆ, ਜੇ ਬਚ ਸਕਦਾ ਹੋਇਆ ਤੇ ਆਪਾਂ ਬਚਾ ਸਕਦੇ ਤੇ ਬਚਾ ਲਈਏ। ਆਪਾਂ ਜ਼ਿਮੀਂਦਾਰ ਭਰਾਵੋ ਤੁਹਾਡੇ ਨਾਲ ਡਟ ਕੇ ਖੜ੍ਹੇ ਹਾਂ। ਹਰੇਕ ਮਦਦ ਦੇ ਵਿੱਚ ਆਪਾਂ ਤੁਹਾਡੇ ਨਾਲ ਪਹਿਲ ਦੇ ਆਧਾਰ ਤੇ ਪਹੁੰਚਾਂਗੇ। ਅੱਗੇ ਵੀ ਗਾਂਹ ਅੱਗੇ ਜੇ ਲੋੜ ਪੈਂਦੀ ਆ ਤੇ ਆਪਣੇ ਕੋਲ ਜੋ ਵੀ ਆਪਣੇ ਕੋਲ ਸਾਧਨ ਹੈਗੇ ਆ, ਟਰੈਕਟਰ ਵਗੈਰਾ ਦੀ ਲੋੜ ਪੈਂਦੀ ਆ ਤੇ ਆਪਾਂ ਉਹ ਵੀ ਜ਼ਿਮੀਂਦਾਰ ਭਰਾਵਾਂ ਨੂੰ ਦਿਆਂਗੇ, ਕਿਉਂਕਿ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਰੇਤ ਜ਼ਿਆਦਾ ਚੜ੍ਹ ਚੁੱਕੀ ਆ, ਉਹਦਾ ਤੇ ਕਣਕ ਬੀਜੀ ਜਾਵੇ ਤੇ ਬਹੁਤ ਤਗੜੀ ਗੱਲ ਆ ਵੀ ਆਪਾਂ ਕੋਸ਼ਿਸ਼ ਕਰਾਂਗੇ ਉਹਨਾਂ ਦੀ ਕਣਕ ਬੀਜਾਵਾਂਗੇ, ਉਹਨਾਂ ਨੂੰ ਕਣਕ ਦੇ ਵਿੱਚ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਰਿਆਇਤ ਦੇਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਆਪਾਂ ਨੋ ਪ੍ਰੋਫਿਟ ਤੇ ਨੋ ਲਾਸ ਤੇ ਜਿਹੜੀਆਂ ਦਵਾਈਆਂ ਵਾ ਆਪਾਂ ਭਰਾਵਾਂ ਨੂੰ ਉਪਲਬਧ ਕਰਾਵਾਂਗੇ। ਜਿਨ੍ਹਾਂ ਭਰਾਵਾਂ ਦਾ ਨੁਕਸਾਨ ਬਚ ਸਕਦਾ, ਆਪਾਂ ਬਚਾ ਸਕਦੇ ਹਾਂ, ਉਹ ਭਰਾ ਜਿੰਨੇ ਵੀ, ਇਹ ਨਹੀਂ ਪੰਜਾਬ ਦੇ ਵਿੱਚ ਜਿਹੜੇ ਵੀ ਮਰਜ਼ੀ ਪਿੰਡ ਸ਼ਹਿਰ ਤੋਂ ਜਿਹੜੇ ਮਰਜ਼ੀ ਤੋਂ ਤੁਸੀਂ ਆ ਸਕਦੇ ਜੇ। ਜਿਨ੍ਹਾਂ ਭਰਾਵਾਂ ਦਾ ਹੜ੍ਹ ਪੀੜਤ ਨਾਲ ਨੁਕਸਾਨ ਹੋਇਆ, ਉਹਨਾਂ ਭਰਾਵਾਂ ਨੂੰ ਫਸਲਾਂ ਵਾਸਤੇ ਦਵਾਈਆਂ ਜਿਹੜੀਆਂ ਆਪਾਂ ਬਿਲਕੁਲ ਬਿਨਾਂ ਪ੍ਰੋਫਿਟ ਤੋਂ ਦਿਆਂਗੇ।
ਕੋਸ਼ਿਸ਼ ਕਰਾਂਗੇ ਕਿ ਜਿਹੜੇ ਛੋਟੇ ਜ਼ਿਮੀਂਦਾਰ ਨੇ, ਜਿਵੇਂ 2 ਏਕੜ ਵਾਲੇ ਜਾਂ 1 ਏਕੜ ਵਾਲਾ, 1.5 ਏਕੜ ਵਾਲਾ, 2.5 ਏਕੜ ਵਾਲੇ ਵੀ ਕਈ ਭਰਾ ਜ਼ਿਮੀਂਦਾਰ ਇਹੋ ਜਿਹੇ ਹੈਗੇ ਆ, ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਜੋ ਆਪਣੇ ਤਿਲ ਫੁੱਲ ਦੇ ਵਿੱਚੋਂ ਸਰਦਾ ਬਣਦਾ, ਉਹਨਾਂ ਨੂੰ ਹੋ ਸਕਦਾ ਤੇ ਫ੍ਰੀ ਵੀ ਦਿਆਂਗੇ। ਵੱਧ ਤੋਂ ਵੱਧ ਵਧੀਆ ਤੋਂ ਵਧੀਆ ਕੋਸ਼ਿਸ਼ ਜ਼ਿਮੀਂਦਾਰ ਭਰਾਵੋ ਤੁਹਾਡੇ ਵਾਸਤੇ ਕਰਾਂਗੇ, ਕਿਉਂਕਿ ਜ਼ਿਮੀਂਦਾਰ ਬਚੇਗਾ ਤਾਂ ਹੀ ਸਾਰੇ ਕੰਮ ਚੱਲਣੇ ਆ। ਜ਼ਿਮੀਂਦਾਰ ਤੋਂ ਬਗੈਰ ਕੋਈ ਵੀ ਕੰਮ ਕਿਸੇ ਕਿਸਮ ਦਾ ਨਹੀਂ ਚੱਲਣਾ। ਇਸ ਕਰਕੇ ਜ਼ਿਮੀਂਦਾਰ ਭਰਾਵੋ, ਅਸੀਂ ਹਮੇਸ਼ਾ ਤੁਹਾਡੇ ਨਾਲ ਆ ਤੇ ਤੁਹਾਡਾ ਹਮੇਸ਼ਾ ਸਾਥ ਦਿੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।